ਅੱਜ ਭਾਜਪਾ ਪਟਿਆਲਾ ਲੋਕ ਸਭਾ ਸੀਟ ਤੋਂ ਚੋਣ ਲੜ ਰਹੇ ਮਹਾਰਾਣੀ ਪਰਨੀਤ ਕੌਰ ਨੇ ਸਮਾਣਾ ਵਿੱਚ ਇੱਕ ਭਾਰੀ ਰੋਡ ਸ਼ੋਅ ਕੱਢਿਆ। ਇਸ ਰੋਡ ਸ਼ੋਅ 'ਚ ਭਾਰੀ ਸੰਖਿਆ 'ਚ ਲੋਕਾਂ ਨੇ ਹਿੱਸਾ ਲਿਆ ਤੇ ਮਹਾਰਾਣੀ ਪਰਨੀਤ ਕੌਰ ਜ਼ਿੰਦਾਬਾਦ ਅਤੇ ਕਮਲ ਦੇ ਫੁੱਲ ਦੇ ਜ਼ਿੰਦਾਬਾਦ ਦੇ ਨਾਅਰੇ ਲਾਏ। ਰੋਡ ਸ਼ੋਅ ਬਾਜ਼ਾਰਾਂ 'ਚ ਹੁੰਦਾ ਹੋਇਆ ਦਫ਼ਤਰ ਵਿੱਚ ਖਤਮ ਹੋਇਆ। ਮਹਾਰਾਣੀ ਪਰਨੀਤ ਕੌਰ ਨੇ ਲੋਕਾਂ ਨੂੰ ਹੱਥ ਜੋੜ ਕੇ ਵੋਟ ਪਾਉਣ ਦੀ ਅਪੀਲ ਕੀਤੀ ਤੇ ਕੇਜਰੀਵਾਲ ਦੇ ਰਿਹਾਇਸ਼ ਰਿਹਾਈ ਪਿੱਛੇ ਉਹਨਾਂ ਨੇ ਕਿਹਾ ਕਿ ਅਦਾਲਤ ਦਾ ਮਸਲਾ ਸੀ, ਅਦਾਲਤ ਨੇ ਉਸ ਨੂੰ ਜ਼ਮਾਨਤ ਦੇ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਸਮਾਣੇ ਹਲਕੇ ਦੇ ਕਈ ਪਿੰਡਾਂ ਵਿੱਚ ਅੱਜ ਗਈ ਤੇ ਕਈ ਪਿੰਡਾਂ ਵਿੱਚ ਮੇਰਾ ਵਿਰੋਧ ਵੀ ਹੋਇਆ, ਪਰ ਵੋਟ ਮੰਗਣਾ ਮੇਰਾ ਅਧਿਕਾਰ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਚਾਰ ਪਿੰਡ ਵੀ ਕੱਢ ਕੇ ਆਏ ਹਾਂ ਜਿੱਥੇ ਕਿਸਾਨਾਂ ਦਾ ਵਿਰੋਧ ਹੋਇਆ, ਪਰ ਉਹ ਆਪਣੀ ਥਾਂ, ਅਸੀਂ ਆਪਣੀ ਥਾਂ। ਵਧੀਆ ਪ੍ਰੋਗਰਾਮ ਹੋ ਗਏ ਔਰ ਇੱਥੇ ਗੁਰਦੁਆਰਾ ਸਾਹਿਬ ਔਰ ਮ- ਦੋਨੋਂ ਮੰਦਰਾਂ 'ਚ ਮੱਥਾ ਟੇਕ ਕੇ, ਅ, ਆਸ਼ੀਰਵਾਦ ਲੈ ਕੇ ਮੈਂ ਇੱਥੇ ਪਹੁੰਚੀ ਹਾਂ। ਦਫ਼ਤਰ ਦਫ਼ਤਰ ਦਾ ਉਦਘਾਟਨ ਕਰਾਂਗੇ ਹੁਣ ਔਰ ਫਿਰ ਰੋਡ ਸ਼ੋਅ ਔਰ ਬੜੇ ਵਧੀਆ ਤਰੀਕੇ ਦੇ ਨਾਲ ਅੱਜ ਮੇਰੀ ਸ਼ੁਰੂਆਤ ਹੋਈ ਹੈ।
ਭਾਈ ਸਾਹਿਬ, ਇਸ ਵਾਰ ਇਲੈਕਸ਼ਨ ਤੁਸੀਂ ਦੇਖ ਰਹੇ ਹੋ, ਪਹਿਲੇ ਵੀ ਆਪਾਂ ਤਿੰਨ ਚਾਰ ਇਲੈਕਸ਼ਨ।